ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਵੀ- ਇੱਕ ਨਵੀਂ ਵੀਡੀਓ ਤੇ। ਲਓ ਜੀ, ਰੋਟੀ ਪਾਣੀ ਖਾਣ ਲੱਗੇ ਸੀਗੇ ਤੇ ਬਾਕੀ ਫਿਰ ਦੇਖਦੇ ਹਾਂ ਕੀ ਕਰਨਾ ਕੀ ਨਹੀਂ। ਅੱਜ ਸੰਡੇ ਆ, ਐਤਵਾਰ ਆ, ਫਿਲਹਾਲ ਆਪਾਂ ਘਰੇ ਹੀ ਆ ਅੱਜ ਤੇ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਹਾਂ। ਪਹਿਲਾਂ ਆਪਾਂ ਰੋਟੀ ਛਕੀਏ। ਮੰਮੀ ਲੱਗੀ ਆ ਰੋਟੀਆਂ ਬਣਾਉਣ ਤੇ ਆਪਾਂ ਪਾ ਲਈ ਆ ਦਾਲ ਸਬਜ਼ੀ, ਇੱਧਰ ਲੱਸੀ ਬਣਾ ਲਈ, ਦਹੀਂ ਥੋੜ੍ਹੀ ਬਹੁਤੀ। ਮੰਮੀ ਰੋਟੀਆਂ ਬਣਾਈ ਜਾਂਦੀ ਆ। ਤੇ ਉੱਧਰ ਜਗਤਾਰ ਨੂੰ ਕਿਹਾ, ਮੈਂ ਕਿਹਾ ਗੱਡੀ ਲਿਬੜੀ ਪਈ ਆ ਮਾੜੀ ਜਿਹੀ, ਗੱਡੀ ਧੋ ਦੇ। ਵਿਹਲਾ ਸੀ ਇਹ ਵੀ ਅੱਜ ਤੇ ਬਾਹਰ ਹੀ ਕੱਢ ਲਾਂਦਾ। ਵਿਹੜਾ ਕੱਚਾ ਹਾਲੇ ਤੇ ਮਿੱਟ ਘੱਟਾ ਜਿਹਾ ਖਾਸਾ ਪਿਆ ਪਿਆ ਇੱਥੇ ਵੀ। ਬੀਹੀ ਗਲੀ ਦੇ ਵਿੱਚ ਲੌਕਟ ਪਈ ਹੋਈ ਆ, ਕਈ ਵਾਰੀ ਅਸੀਂ ਬਾਹਰੇ ਕੱਢ ਕੇ ਧੋ ਲੈਂਦੇ ਹੈਗੇ। ਤਾਂ ਫਿਰ ਹੌਲੀ ਹੌਲੀ ਵਿਹੜਾ ਵੀ ਪੱਕਾ ਕਰਾਂਗੇ ਆਪਾਂ, ਫਰਸ਼ ਵਗੈਰਾ ਲਵਾਵਾਂਗੇ ਤੇ ਵੀ। ਜਿਵੇਂ ਜਿਵੇਂ ਮਨੀ ਆਈ ਜਾਂਦੀ ਆ, ਪੈਸਾ ਆਈ ਜਾਂਦਾ, ਉਸੇ ਤਰ੍ਹਾਂ ਆਪਾਂ ਲਾਈ ਚੱਲਦੇ ਹਾਂ। ਇੱਕਦਮ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਆਹ ਬਾਥਰੂਮ ਵੀ ਢਾਉਣੇ ਆ, ਇਹ ਵੀ ਵਿਹੜੇ ਦੇ ਵਿੱਚ ਆਉਂਦੇ ਨੇ, ਇਹ ਵੀ ਢਾਹ ਕੇ ਉਹ ਉੱਥੇ ਸਾਈਡ 'ਤੇ ਕਰਾਂਗੇ। ਜਗਤਾਰ ਲੱਗਿਆ ਗੱਡੀ ਧੋਣ। ਧੁੱਪ ਪੂਰੀ ਕਾੜੀ ਆ ਚੜ੍ਹੀ ਹੋਈ, ਮੌਸਮ ਚੇਂਜ ਹੋ ਚੱਲਿਆ ਪੂਰੀ ਤਰ੍ਹਾਂ। ਅੱਜ ਤੀਹ ਮਾਰਚ ਆ ਤੇ ਬਸ ਕਣਕਾਂ ਵੀ ਆ ਚੱਲੀਆਂ, ਤਕਰੀਬਨ ਦਸ ਪੰਦਰਾਂ ਤਰੀਕ ਤੱਕ ਵਾਢੀ ਪੈ ਜਾਣੀ ਆ ਕਣਕਾਂ ਨੂੰ ਵੀ। ਇਹਨੂੰ ਦੇਖ ਲੈ, ਕੱਚੇ ਨਾਲੋਂ ਮਿੱਟੀ ਪਊਏ ਤੇ ਉੱਥੇ ਬਾਹਰੇ ਕੱਢ ਕੇ ਧੋ ਲੈ ਇਹਨੂੰ, ਬਾਹਰੇ ਕੱਢ ਕੇ ਧੋ ਲੈ ਇਹਨੂੰ।
ਕਿਉਂ ਬਾਹਰ ਕੱਢ ਕੇ ਮੈਂ ਹੀ ਪਾਣੀ ਡੋਲਣਾ ਤੇ ਥੱਬੇ ਮਾਰ, ਮੈਂ ਤਾਂ ਦੋ ਬਾਲਟੀਆਂ ਡੋਲੂ ਉੱਥੇ। ਇਹਨੂੰ ਹੋਇਆ ਕੀ ਹੈ?
ਮੈਟ ਜੇ ਧੋ ਦੀ ਵਿੱਚੋਂ ਫਿਰ ਚੰਗਾ।
ਥੋੜੋ ਕਰੀ ਨਾ, ਮੈਂ ਬਾਹਰ ਬਾਹਰ ਕੱਢ।
ਚਲੋ ਬਈ, ਆਪਾਂ ਪਹਿਲਾਂ ਰੋਟੀ ਖਾ ਲਈਏ।
ਲਿਆ ਮੈਂ ਧਰ ਰੋਟੀ। ਉਹ ਜੀ ਲੱਗ ਗਿਆ ਧੋਣ ਜਗਤਾਰ ਗੱਡੀ। ਮੈਂ ਤਾਂ ਕਿਹਾ ਸੀ ਵਿਹੜੇ ਬਾਹਰੇ ਕੱਢ ਕੇ ਧੋ ਤੇ, ਕਹਿੰਦਾ ਇੱਥੇ ਹੀ ਧੋਊਂ ਮੈਂ ਤਾਂ ਬਾਲਟੀਆਂ ਨਾਲ ਹੀ। ਗੱਡੀ 'ਤੇ ਵੀ ਬਹੁਤ ਦੱਬ ਰਹਿੰਦਾ ਆਪਣੀ 'ਤੇ, ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਕੱਢਣੀ ਪੈ ਜੇ। ਲਓ ਵੀ ਛੱਡ ਲਈ, ਮੁੜ ਲਿਆ ਉਰੇ ਫੜਾ, ਮੈਂ ਮਾਰ ਦਿੰਦਾ।
ਆ ਕੀ ਹੋ ਗਿਆ? ਮੇਰੇ ਉੱਤੇ ਨਾ ਪਾ ਦੀ, ਮੇਰੇ ਕੋਲ ਕੱਪੜੇ ਨਹੀਂ ਹੈਗੇ ਹੋਰ। ਬਸ ਬਸ ਬਸ, ਵੱਜ ਗਿਆ।
ਕਮੀਜ਼ ਲਾ ਦਿੰਦਾ,
ਵੱਜ ਗਿਆ, ਵੱਜ ਗਿਆ। ਆਪਦਾ ਇੱਧਰ ਮਾਰ ਦੇ, ਉੱਧਰ ਲੈ ਜਾ ਪੈਪ, ਉੱਤੋਂ ਦੀ ਘੁਮਾ ਕੇ ਲੈ ਜਾ, ਮੇਰੇ ਇੱਧਰ ਦੀ ਲੈ ਜਾ। ਇਹ ਤਾਂ ਬਾਲ ਨਾ ਪਾ ਦੀ
ਤੈਨੂੰ ਕਿਹਾ ਸੀ ਬਾਹਰੇ ਕੱਢ ਲੈਂਦਾ।
ਇੱਥੇ ਉਹ ਵੀ ਨਾ ਕਰਦੀ ਬੜਾ ਗਿੱਲਾ ਜਿਹਾ। ਇਹ ਤਾਂ ਗੱਡੀ ਖਤਮ ਹੋ ਗਈ। ਮਾਰ ਮਾਰ ਭੈਣ ਦਾ ਪਾਣੀ
ਇਹਦੇ ਨਾਲ ਇੱਕ ਮਾੜਾ ਜਿਹਾ ਛੋਟਾ ਜਿਹਾ ਕੱਪੜਾ ਧਰ ਗਿੱਲਾ ਕਰਕੇ ਇਹਦੇ ਵਿੱਚ ਫੇਰੀ ਚੰਗਾ ਆਹ ਚੀਜ਼ 'ਤੇ। ਆਹ ਉਰੇ ਨਾ ਵਿੱਚ ਮਾੜੇ ਜਿਹੇ ਇਹਦੇ ਸ਼ੀਸ਼ੇ ਦੇ ਉੱਤੇ ਲੱਗਿਆ ਹੋਇਆ ਕੁਛ।
ਤੇ ਨਾ ਪਾ ਯਾਰ। ਮੱਛਰ ਖਾਣੇ ਪਤਾ ਨੀ ਕਿੱਥੋਂ ਲਾ ਕੇ ਲਿਆਉਣਾ ਮਰਿਆ ਹੋਇਆ। ਨਾ ਉੱਪਰ ਤੋਂ ਨਾਕ ਵਰਗੀ ਪੈਂਦੀ ਹੈ। ਨਾਕ ਦਾ ਉਹ ਸ਼ੀਸ਼ਿਆਂ ਦਾ ਪਹਿਲਾਂ ਮਾਰਦੇ ਸੀ।
ਲਓ ਵੀ ਮੋਟਰ ਹੀ ਛੱਡ ਲਈ ਆਪਾਂ ਨੇ, ਚੱਲਿਆ ਨਹੀਂ ਕੰਮ ਬਾਲਟੀਆਂ ਨਾਲ।
ਸਾਰੇ ਨੂੰ ਪਾਲਾ ਭਾਈ ਨਾ ਡੋਲ ਇੱਧਰ ਝਰਨੇ ਵਗਣਗੇ।
ਲੋ ਵੀ ਇੱਥੇ ਬਰਾਂਡਾ ਪਾਉਣਾ ਆਪਾਂ ਨੇ। ਆਹ ਗੱਡੀ ਇੱਥੇ ਟਰੈਕਟਰ ਖੜਾ ਕੇ ਦੇਖਦੇ ਆ, ਇਹਦੀਆਂ ਨਿਵਾਂ ਕੱਢੀਆਂ ਹੋਣੀਆਂ ਵੀ ਪੂਰੇ ਆਉਂਦੇ ਆ। ਕੰਧਾਂ ਦੇਖਣੀਆਂ ਨੇ, ਫਿਰ ਨੌ ਨੌ ਇੰਚੀ ਲਾਈਏ ਜਾਂ ਚਾਰ ਚਾਰ ਇੰਚੀ ਲਾਈਏ। ਜਿਵੇਂ ਆਹ ਕੰਧ ਕੱਢੀ ਹੋਈ ਆ ਨੌ ਇੰਚੀ, ਜੇ ਪੂਰੇ ਪੂਰੇ ਆਉਂਦੇ ਹੋਏ ਫਿਰ ਚਾਰ ਇੰਚੀ ਕੱਢ ਦਾਂਗੇ ਉੱਪਰ ਦੋਨੇ ਸਾਈਡਾਂ 'ਤੇ। ਜੇ ਵਧੀਆ ਜਗ੍ਹਾ ਬਚਦੀ ਹੋਈ ਤਾਂ ਫਿਰ ਆਈਂ ਉੱਪਰ ਚੱਕ ਦਾਂਗੇ ਨੌ ਨੌ ਇੰਚੀ। ਜਿਵੇਂ ਆਹ ਦੇਖੋ, ਆਹ ਗੱਡੀ ਨੇ ਇੱਥੇ ਆਉਣਾ ਗਾ, ਅੰਦਰ ਇਹਦੇ ਵਿੱਚ ਇੱਥੇ ਆ ਕੇ ਲੱਗ ਜਾਣਾ। ਇਹ ਦੇਖਦੇ ਹਾਂ ਕੋਲੇ ਲਾ ਕੇ, ਇੱਧਰ ਗੱਡੀ ਦੇ ਨਾਲ ਇੱਥੇ ਟਰੈਕਟਰ ਖੜਾ ਕੇ ਦੇਖਦੇ ਹਾਂ ਵੀ ਕਿੰਨਾ ਕਿੰਨੀ ਕਿੰਨੀ ਕੁ ਕਸਰ ਰਹੂਗੀ ਇਹਦੇ ਵਿੱਚ। ਇੱਥੇ ਲਵਾ ਕੇ ਦੇਖਦੇ ਹਾਂ ਟਰੈਕਟਰ। ਕੱਪੜੇ ਦਿੱਤੇ ਹੋਏ ਸੀ ਟਰੈਕਟਰ 'ਤੇ, ਉਵੇਂ ਮਾਂ ਦੇ ਪੁੱਤ ਨੇ ਕੱਪੜੇ ਵੀ ਨਹੀਂ ਲਾਹੇ ਹੈਗੇ। ਉਧਰ ਛਾਤਰੀ ਦੇ ਛਾਤਰੀ ਦੇ ਬੂਟ ਧਰੀ ਬੈਠਾ। ਹਾਂ, ਕੱਪੜੇ ਵੀ ਅੱਠ ਤਰ੍ਹਾਂ ਦੇ ਦਿੱਤੇ ਹੋਏ ਨੇ ਮਾਂ ਦੇ ਪੁੱਤ ਨੇ ਟਰੈਕਟਰ 'ਤੇ। ਇੱਧਰ ਦੇਖ ਲਓ, ਬੂਟ ਵੀ ਉੱਪਰ ਧਰੀ ਬੈਠਾ ਛਾਤਰੀ ਦੇ। ਖੜਿਆ ਪਤਾ ਯਾਰ, ਆਉਣ ਦੇ, ਇੱਧਰ ਰੱਖ, ਇੱਧਰ ਰੱਖ। ਚਲੋ ਟਰੈਕਟਰ ਲਵਾ ਦਾਂ ਜੀ ਮੈਂ ਪਹਿਲਾਂ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਖੜਾ ਕੇ ਦੇਖਣੇ ਆਪਾਂ ਨੇ ਟਰੈਕਟਰ ਤੇ ਗੱਡੀ ਵਿਚਾਲੇ ਦੇ ਵਿੱਚ ਲੱਗਦੇ ਹੋ ਜਾਣ। ਇੱਧਰ ਵੀ ਵਾਧੂ ਜਗ੍ਹਾ ਪਈ ਆ ਇੰਨੀ, ਵਿਚਾਲੇ ਇੰਨੀ ਵਿੱਥ ਰੱਖ ਕੇ ਵੀ ਸਪੇਸ ਰੱਖ ਕੇ ਇੱਧਰ ਵੀ ਥੋੜ੍ਹੀ ਬਹੁਤੀ ਇੰਨੀ ਸਪੇਸ ਰਹਿ ਜੂਗੀ। ਆਹ ਉਰੇ ਕੰਧਾਂ ਸਿੱਧੀਆਂ ਸਿੱਧੀਆਂ ਉੱਠ ਜਾਣਗੀਆਂ। ਇੱਥੋਂ ਗੱਡੀ ਸਿੱਧੀ ਅੰਦਰ ਵੜ ਜਾਇਆ ਕਰੂਗੀ, ਉੱਧਰੋਂ ਟਰੈਕਟਰ ਸਿੱਧਾ ਅੰਦਰ ਵੜ ਜਾਇਆ ਕਰੂਗਾ। ਇਹਦੇ ਉੱਪਰ ਆਪਾਂ ਇਹਦੇ ਛੱਤ ਪਾ ਦਾਂਗੇ।
ਇਹ ਦੇਖਦੇ ਹਾਂ, ਬਸ ਕਰਦੇ ਹਾਂ ਹੀਲਾ ਵਸੀਲਾ ਇਹਨਾਂ ਦਾ ਵੀ, ਜਿਵੇਂ ਜਿਵੇਂ ਸੈੱਟ ਲੱਗਦਾ ਆਪਾਂ ਨੂੰ, ਪੈਸਾ ਟੁੱਕਰ ਆਈ ਜਾਂਦਾ ਜਿਵੇਂ ਜਿਵੇਂ ਉਵੇਂ ਉਵੇਂ ਲਾਈ ਜਾਵਾਂਗੇ। ਇਹ ਦੇਖੋ, ਇੱਧਰ ਵੀ ਟਰੈਕਟਰ ਵਿੱਚ ਵਾੜਤਾ ਬਰਾਂਡੇ ਦੇ, ਜਦੋਂ ਇੰਨੀ ਵਿੱਥ ਰਹਿ ਜਾਣੀ ਆ ਤੇ ਵਿਚਾਲੇ ਵੀ ਸਪੇਸ ਇੰਨੀ ਰਹਿ ਜਾਣੀ ਆ। ਜਦੋਂ ਇਹ ਗੱਡੀ ਅੰਦਰ ਵਾੜਾਂਗੇ ਆਪਾਂ ਤਾਂ ਇੱਧਰ ਵੀ ਇੱਥੇ ਜਦੋਂ ਕੰਧ ਤਾਂ ਚੱਲ ਗਈ ਤਾਂ ਇੰਨੀ ਸਪੇਸ ਰਹਿਣੀ ਆ ਵੀ, ਮਤਲਬ ਪੂਰੇ ਪੂਰੇ ਆ ਜਾ ਕਰਨਗੇ ਦੋਵੇਂ ਸੰਦ ਆਪਣੇ। ਤੇ ਟਰਾਲੀ ਆਪਾਂ ਇੱਥੇ ਖੜਾ ਦਿਆ ਕਰਾਂਗੇ ਬਰਾਂਡੇ 'ਚ ਸਿੱਧਮ ਸਿੱਧੀ। ਇਸ ਤਰ੍ਹਾਂ ਜੇ ਕੰਮ ਚੱਲੂਗਾ ਆਪਣਾ। ਇਹ ਢਾਹ ਕੇ ਬਾਥਰੂਮ ਆਪਾਂ ਉਹ ਉੱਥੇ ਨਾਲ ਕਰ ਦੇਣਾ ਉਹਦੇ ਕੰਧ ਦੇ ਸਾਈਡ 'ਤੇ ਨੂੰ, ਫਿਰ ਆਹ ਸਾਰਾ ਖੁੱਲ੍ਹ ਜੂਗਾ ਵਿਹੜਾ ਮੂਹਰੋਂ। ਇਸ ਤਰ੍ਹਾਂ ਚੱਲੂ ਕੰਮ ਆਪਣਾ। ਚਲੋ ਦੇਖਦੇ ਹਾਂ ਫਿਰ ਕੀ ਬਣਦਾ। ਟਾਈਮ ਹੋ ਗਿਆ ਸ਼ਾਮ ਦੇ, ਚੱਲਦੇ ਹਾਂ ਹੁਣ ਆਪਾਂ ਦੁੱਧ ਲੈ ਕੇ ਆਉਣੇ ਆ ਸ਼ੇਰਪੁਰ ਨੂੰ। ਗੇਟ ਖੋਲ੍ਹਤਾ। ਚਲੋ ਹੁਣ ਆਪਾਂ ਪਹਿਲਾਂ ਸ਼ੇਰਪੁਰ ਪਹੁੰਚੀਏ, ਦੁੱਧ ਫੜ ਲਈਏ। ਲੋ ਵੀ ਦੁੱਧ ਆਪਾਂ ਲੈ ਲਿਆ, ਸ਼ੇਰਪੁਰ ਆਏ ਹੋਏ ਸੀਗੇ। ਤੇ ਅੱਜ ਸ਼ੇਰਪੁਰ ਦੇ ਵਿੱਚ ਸਾਰੇ ਲਾਈਟ ਭੱਜੀ ਹੋਈ ਆ, ਕਹਿੰਦੇ ਦਿਨ ਦੀ ਲਾਈਟ ਹੈ ਨਹੀਂ ਗੀ। ਆਹ ਦੁਕਾਨਾਂ ਦੇ ਇਨਵਰਟਰ ਵਗੈਰਾ ਵਾਲੀ ਲਾਈਟਾਂ ਚੱਲ ਰਹੀਆਂ ਨੇ ਥੋੜ੍ਹੀਆਂ ਬਹੁਤੀਆਂ ਵਿੱਚ। ਤੇ ਇਹ ਆਈਸਕ੍ਰੀਮ ਵਾਲਾ ਭੰਬਰ ਲਾਲ, ਇਹ ਤਾਂ ਚੱਕੋ ਜੀ, ਆ ਗਈ ਲਾਈਟ ਵੀ, ਲਾਈਟ ਵੀ ਆ ਗਈ ਨਾਲ ਦੀ ਨਾਲ। ਹਾਲੇ ਕਹੀ ਸੀ। ਇਹ ਆ ਭੰਬਰ ਲਾਲ ਆਈਸਕ੍ਰੀਮ ਵਾਲਾ ਸ਼ੇਰਪੁਰ 'ਚ, ਬਹੁਤ ਵਧੀਆ ਆਈਟਮ ਰੱਖਦਾ ਆਈਸਕ੍ਰੀਮ ਵਗੈਰਾ ਦੀ। ਖਾ ਲਈਦੀ ਆਪਾਂ ਕਦੇ ਕਦੇ, ਇਹ ਤੋਂ ਮਨ ਕਰਦਾ। ਮਿਲਕ ਬਦਾਮ ਦਾ ਗਲਾਸ ਪੀਣ ਲੱਗਿਆ ਇਹ ਤੋਂ ਆਪਾਂ।
ਹੁਣ ਦੇਖਦੇ ਹਾਂ ਕੀ ਟੇਸਟ ਇਹਨਾਂ ਦੇ ਮਿਲਕ ਬਦਾਮ ਦਾ। ਆਈਸਕ੍ਰੀਮ ਤਾਂ ਵਧੀਆ ਹੁੰਦੀ, ਆਈਸਕ੍ਰੀਮ ਤਾਂ ਮੈਂ ਖਾਂਦਾ ਰਹਿਣਾ। ਲਓ ਜੀ, ਆਹ ਬਣਾਇਆ ਇਹਨਾਂ ਨੇ ਮਿਲਕ ਬਦਾਮ ਦਾ ਗਲਾਸ। ਦੇਖਦੇ ਹਾਂ, ਟਰਾਈ ਕਰਦੇ ਹਾਂ। ਆਈਸਕ੍ਰੀਮ, ਸੇਮੀਆਂ, ਮਿਲਕ ਬਦਾਮ ਵਗੈਰਾ, ਲੱਲਾ ਭੱਬਾ ਸਾਰਾ ਕੁਛ ਪਾਇਆ ਇਹਨਾਂ ਨੇ ਵਿੱਚ। ਬਈ ਟੇਸਟੀ ਆ। ਕਲਕੰਦ ਵਗੈਰਾ ਸਾਰਾ ਕੁਛ ਪਾ ਕੇ ਦਿੱਤਾ ਬਾਈ ਨੇ ਵਿੱਚ, ਗਲਕੰਦ, ਆਈਸਕ੍ਰੀਮ ਅਤੇ ਸੇਵੀਆਂ ਵਗੈਰਾ ਸਾਰਾ ਕੁਛ ਮਿਕਸ ਕਰਕੇ ਦਿੱਤਾ ਮਿਲਕ ਬਦਾਮ 'ਚ। ਦੋ ਤਿੰਨ ਸਾਲ ਤੋਂ ਜਾਣਦੇ ਨੇ ਆਪਾਂ ਨੂੰ ਸ਼ੇਰਪੁਰ ਦੇ ਵਿੱਚ। ਮੈਂ ਕਿਸੇ ਤੋਂ ਹੋਰ ਤਾਂ ਖਾਂਦਾ ਨਹੀਂ, ਇਹਨਾਂ ਤੋਂ ਹੀ ਲੈਂਦਾ ਹੁੰਦਾ, ਜਾਣਦੇ ਨੇ ਵੀਰ ਵਧੀਆ ਆਪਾਂ ਨੂੰ। ਅਤੇ ਸੋ ਆਪਾਂ ਲਾਂਭਾ ਨਾ ਦਈਏ ਇਹਨਾਂ ਨੂੰ, ਤਾਂ ਪਹਿਲਾਂ ਹੀ ਆਪਾਂ ਨੂੰ ਕੁਆਲਿਟੀ ਵਧੀਆ ਬਣਾ ਕੇ ਦਿੰਦੇ ਨੇ। ਚਲੋ ਖਾ ਲਈਏ ਹੁਣ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਜਗਤਾਰ ਦਾ ਫੋਨ ਆ ਗਿਆ, ਘਰੋਂ ਫੋਨ ਆ ਗਿਆ ਸੀ ਮੈਨੂੰ ਅਤੇ ਕਹਿੰਦਾ ਗੋਲ ਗੱਪੇ ਖਾਣੇ ਆ। ਮੈਂ ਕਿਹਾ ਚਲ ਮੈਂ ਲਿਆ ਦਿੰਦਾ ਪੈਕ ਕਰਾ ਕੇ। ਗੋਲ ਗੱਪੇ ਪੈਕ ਕਰਾਉਣੇ ਹੁਣ ਇਹ ਤੋਂ ਬਾਈ ਤੋਂ ਆਪਾਂ। ਪਹੁੰਚ ਗਏ ਸੀ ਘਰੇ ਆਪਾਂ ਅਤੇ ਹੁਣ ਮੈਂ ਰੋਟੀ ਖਾਣ ਲੱਗਿਆ। ਦੁੱਧ ਲਿਆਏ ਸੀ ਆਪਾਂ, ਪਾਣੀ ਪਾ ਦੇ ਵਿੱਚ। ਅਤੇ ਮੰਮੀ ਨੇ ਚੌਲ ਬਣਾਏ ਸੀ, ਹੁਣ ਆਪਾਂ ਪਹਿਲਾਂ ਚੌਲ ਖਾਂਦੇ ਹਾਂ। ਰਾਜਮਾਂਹ ਦੀ ਦਾਲ ਬਣਾਈ ਸੀ, ਚੌਲ ਬਣਾਏ ਸੀ ਮੰਮੀ ਨੇ, ਵਿੱਚ ਰਾਜਮਾਂਹ। ਹਾਂਜੀ, ਲਓ ਜੀ, ਘਰੇ ਆ ਗਏ ਸੀ, ਦੁੱਧ ਲੈ ਆਂਦਾ ਸੀ ਆਪਾਂ ਨੇ ਅਤੇ ਰੋਟੀ ਪਾਣੀ ਵੀ ਖਾ ਲਿਆ ਆ ਕੇ, ਅਤੇ ਹੁਣ ਬਸ ਪੈਣ ਲੱਗੇ ਹਾਂ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਸੀ। ਵੀਡੀਓ ਆਪਣੀ ਚੰਗੀ ਲੱਗਦੀ ਆ ਤਾਂ ਵੀਡੀਓ 'ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਵੀਡੀਓ 'ਤੇ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ। ਅਤੇ ਚਲੋ ਫਿਰ ਹੁਣ ਲੱਗਦੇ ਹਾਂ ਪੈਣ, ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਵੇਖਣ ਲਈ। ਮਿਲਦੇ ਹਾਂ ਹੁਣ ਫਿਰ ਕਿਸੇ ਨਵੇਂ ਬਲੌਗ 'ਚ।